ਜੀ ਤਾਂ ਅੰਮ੍ਰਿਤਸਰ ਨੂੰ ਸਾਰੇ ਪੰਥ ਨੂੰ ਕਿ ਅੱਜ ਦੇ ਦਿਨ ਅਕਾਲੀ ਦਲ ਅੰਮ੍ਰਿਤਸਰ ਅਕਾਲ ਪ੍ਰਗਟਾਪ ਦੇ ਉਤੇ ਸਿੰਘ ਸਾਹਿਬ ਮਨਜੀਤ ਸਿੰਘ ਜੋ ਉਸ ਟਾਈਮ ਦੇ ਅਕਾਲ ਤਖਤ ਦੇ ਜਸਰ ਸਾਹਿਬ ਸੀ ਉਹਨਾਂ ਨੇ ਇਸ ਪਾਰਟੀ ਦਾ ਐਲਾਨ ਕੀਤਾ ਸੀ ਔਰ ਸਾਨੂੰ ਅੰਮ੍ਰਿਤਸਰ ਰਣਨਾਮਾ ਦਿੱਤਾ ਗਿਆ ਪੋਸਟ ਦੈਂ ਤੋਂ ਲੈ ਕੇ ਅੱਜ ਤੱਕ ਅਸੀਂ ਪੰਥ ਦੀ ਨਿਰਪੱਖਤਾ ਦੇ ਨਾਲ ਸੇਵਾ ਕਰਦੇ ਆਏ ਹਾਂ ਔਰ ਹਰੇਕ ਕਿਹੜੀ ਦੁਰਘਟਨਾ ਵਰਤੀ ਹੈ ਉਹਦੇ ਵਿੱਚ ਸਾਡਾ ਸਾਥ ਰਿਹਾ ਹੈ ਬੇਸ਼ੱਕ ਮੁਸਲਮਾਨਾਂ ਦੀ ਪਬਲੀ ਮਾਸਟਰ ਹੋਵੇ ਬੇਸ਼ੱਕ ਆਦਿਵਾਸੀਆਂ ਦਾ ਉੱਤੇ ਕਤਲ ਆਮ ਹੋਵੇ ਕੋਈ ਵੀ ਕਸ਼ਮੀਰ ਦੇ ਵਿੱਚ ਵਾਪਰਿਆ ਹੋਇਆ ਹੈ ਅਸੀਂ ਉੱਥੇ ਆਪਣੀ ਹਾਜ਼ਰੀ ਭਰੀ ਹੈ ਸੋ ਸਾਨੂੰ ਬਹੁਤ ਫਖਰ ਹੈ ਕਿ ਅਕਾਲੀ ਦਲ ਆਮਰ ਸਾਹਿਬ ਅੱਜ ਇੰਨੇ ਸਾਲਾਂ ਤੋਂ ਸਰਜੀਤ ਹੈ ਤੇ ਜਿਹੜੀ ਸੋਚ ਸੰਤ ਜੁਨੇ ਸਿੰਘ ਢੰਡਾ ਵਾਲੇ ਨੇ ਸਾਨੂੰ ਦਿੱਤੀ ਸੀ ਉਸ ਸੋਚ ਤੇ ਉੱਤੇ ਖਾਲਸਾਣ ਤੇ ਅਸੀਂ ਚੱਲ ਰਹੇ ਹਾਂ ਅੱਜ ਫੇਰ ਕੁਝ ਵਜਾ ਕਰਕੇ ਬੱਦਲ ਛਾਏ ਹੋਏ ਹੈ ਜੰਗ ਦੇ پاکستان ਤੇ ਇੰਡੀਆ ਦੇ ਇਹ ਜਿਹਨੇ ਬੱਦਲ ਐ ਇਹ ਪਾਕਿਸਤਾਨ ਤੇ ਇੰਡੀਆ ਦੇ ਨਹੀਂ ਐ ਇਹ ਹੈ ਕਿ ਐ ਕਿ ਪੁਰਾਣੀ ਦੁਸ਼ਮਣੀ ਜੋ ਹਿੰਦੂ ਤੇ ਮੁਸਲਮਾਨ ਦੀ ਹੈ ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਐ ਅਸੀਂ ਨਹੀਂ ਸਮਝਦੇ ਕਿ ਇਹਨਾਂ ਦੋਨੋਂ ਫਿਰਕਿਆਂ ਦੀ ਦੁਸ਼ਮਣੀ ਕਰਕੇ ਸ਼੍ਰੋਮ ਨੇ ਅਕਾਲੀ ਦਰ ਅੰਮ੍ਰਿਤਸਰ ਤੇ ਸਿੱਖਾਂ ਦਾ ਨੁਕਸਾਨ ਹੋਵੇ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਕਿ ਨਾ ਸੇ ਹਿੰਦੂ ਹੈ ਨਾ ਸੇ ਮੁਸਲਮਾਨ ਸੋ ਤੀਜੀ ਕੌਮ ਤੇ ਤੀਜਾ ਮਾਜਬ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਥਾਪਿਤ ਕਰਤਾ ਅੱਜ ਅਸੀਂ ਉਸ ਦੇ ਲਾਣ ਨਾਮੇ ਦੇ ਉੱਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਹਾਜ਼ਰ ਹੋਏ ਹਾਂ ਜਿਹੜੀ ਦੁਰਘਟਨਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਈ ਹੈ ਉਹਦੀ ਅਸੀਂ ਨਿੰਦਿਆ ਕਰਦੇ ਆਂ ਪਰ ਜਿਵੇਂ ਮੋਦੀ ਤੇ ਬੀਜੇਪੀ ਤੇ ਆਰਸਸ ਇਹ ਸਾਰੇ ਸੈਂਟਰ ਦੀਆਂ ਪਾਰਟੀਆਂ ਇੱਕ ਹੋ ਕੇ ਕਹਿੰਦੀ ਐ ਕਿ ਅਸੀਂ ਜੰਗ ਲਾਉਣਾ ਹੈ ਪਾਕਿਸਤਾਨ ਦੇ ਖਿਲਾਫ ਪਰ ਪਾਕਿਸਤਾਨ ਦੇ ਖਿਲਾਫ ਅਜੇ ਤੱਕ ਕੋਈ ਸਬੂਤ ਪੈਦਾ ਨਹੀਂ ਹੋਇਆ ਜਿੰਨੀਆਂ ਵੀ ਇੰਟੈਲੀਜੈਂਸ ਹੈ ਜੋ ਛਿਆ ਇੰਡੀਆ ਦੀ ਹੈ ਕਿ ਹੈ ਰੋ ਆਈਪੀ ED CPI NIA BSF CRP CISF ITBP ਪੰਜਾਬ ਪੁਲਿਸ ਰੋਜ਼ ਪਾਕਿਸਤਾਨ ਤੋਂ ਬੰਦੇ ਫੜਦੀ ਹੈ ਕਸ਼ਮੀਰ ਦੀ ਪੁਲਿਸ ਰੋਜ਼ ਬੰਦੇ ਫੜਦੀ ਹੈ ਪਾਕਿਸਤਾਨ ਤੋਂ ਪਰ ਅਜੇ ਤੱਕ ਸਰਕਾਰ ਦੇ ਹੱਥ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਇਹ ਦੁਰਘਟਨਾ ਪਾਕਿਸਤਾਨ ਨੇ ਕਰਾਈ ਹੈ ਤੇ ਸਾਨੂੰ ਮੰਨੋ ਮਲੇ ਸਿੱਖਾਂ ਨੂੰ ਇਹਨਾਂ ਦੋਨੋਂ ਕੌਮਾਂ ਦੀ ਲੜਾਈ ਦੇ ਵਿੱਚ ਬਸ ਰਿਆ ਜਾ ਰਿਹਾ ਅਸੀਂ ਜੰਗ ਬਿਲਕੁਲ ਨਹੀਂ ਚਾਹੁੰਦੇ ਜੋ ਕਰਕੇ ਜੰਗ ਹੁੰਦਾ ਜਦੋਂ ਤੁਹਾਡੀ ਨਮਾਇੰਦਗੀ ਹੁੰਦੀ ਹੈ ਸਲਾਹਤ ਵਿੱਚ ਸਿੱਖਾਂ ਦੀ ਸਲਾਹ ਬਿਲਕੁਲ ਮੋਦੀ ਭਾਜਪਾ ਆਰਐਸਐਸ ਨੇ ਨਹੀਂ ਲਈ ਜਿਹੜੀ ਪ੍ਰਾਈਮ ਮਿੰਿਸਟਰ ਮੋਦੀ ਦੀ ਸਕਿਉਰਿਟੀ ਕਮੇਟੀ ਹੈ ਉਹਦੇ ਵਿੱਚ ਕੋਈ ਵੀ ਸਿੱਖਾਂ ਦਾ ਨਮਾਇੰਦਾ ਨਹੀਂ ਹੈ ਤੇ ਜਦੋਂ ਬ੍ਰਿਟਾਨੀਆ ਨੇ ਕਬਜ਼ਾ ਅਮਰੀਕਾ ਦੇ ਉੱਤੇ ਕੀਤਾ ਹੋਇਆ ਸੀਗਾ ਅਮਰੀਕਨਾਂ ਨੇ ਕਿਹਾ ਕਿ no representation no taxation without representation ਕਿ ਅਸੀਂ ਟੈਕਸ ਨਹੀਂ ਦੇਵਾਂਗੇ ਜਿੰਨਾ ਸਿਰ ਸਾਡੀ ਨੁਮਾਇੰਦਗੀ ਨਹੀਂ ਹੋਊਗੀ ਜੀ ਦਾ ਮਤਲਬ ਹੈ ਕਿ ਹਰੇਕ ਕੌਮ ਦਾ ਹੱਕ ਹੁੰਦਾ ਹੈ ਕਿ ਉਹ ਨੁਮਾਇੰਦਗੀ ਦੇ ਨਾਲ ਆਪਣੀ ਹਾਂ ਕਰੇ ਸਾਡੀ ਐਸਟੀਪੀਸੀ ਦੀਆਂ ਡਿਕਸ਼ਨਾਂ 14 ਸਾਲ ਤੋਂ ਨਹੀਂ ਹਿੰਦ ਹਕੂਮਤ ਕਰਾਰੀ ਜਿਹਦੇ ਨਾਲ ਕਿ ਅਸੀਂ ਬਿਲਕੁਲ ਅਜ਼ਾਦ ਨਹੀਂ ਦਬਾਂਗੇ ਕਿ ਸਿੱਖ ਕੌਮ ਕਿਸੇ ਵੀ ਲੜਾਈ ਦੇ ਵਿੱਚ ਹਿੱਸਾ ਲਵੇ ਯੋਗਦਾਨ ਦੇਵੇ ਜਾਂ ਕਿਸੇ ਤਰ੍ਹਾਂ ਬਿਲਕੁਲ ਨਿਊਟਰਲ ਨਿਰਪੱਖਤਾ ਜਿਹੜਾ ਅਸੀਂ ਰਹਿਣਾ ਚਾਹੁੰਦੇ ਹਾਂ ਸੋ ਅੱਜ ਤੱਕ ਇਹ ਹੀ ਸਟਾ ਹੈ ਨੋ ਔਰ ਬਿਟਾਉਟ ਰਿਪਰੈਜਨਟੇਸ਼ਨ ਜਿਹਨਾਂ ਚ ਸਾਡੀ ਨਮਾਇੰਦਗੀ ਨਹੀਂ ਹੈ ਉਹਨਾਂ ਸਿੱਖ ਕੌਮ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੀ ਇਹ ਸਾਡਾ ਪੱਕਾ ਨਿਰਣੈ ਸਾਰਾ ਕੁਝ ਹੈ ਤੇ ਜਿਹੜੀ ਚੀਜ਼ ਕੈਨ ਕਾਮ ਦੇ ਵਿੱਚ ਹੋਈ ਹੈ ਇਹਦੀ ਸ਼ੁਰੂਆਤ ਮੋਤੀ ਸਰਕਾਰ ਨੇ ਅਮਿਤ ਸ਼ਾਹ ਨੇ ਜੈ ਸ਼ੰਕਰ ਨੇ ਰਾਉ ਦੇ ਮੁਖੀ ਨੇ ਡੋਇਲ ਦੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਰਾਜਨਾਥ ਸਿੰਘ ਨੇ ਇਹ ਸਾਰੇ ਨੇ ਸ਼ੁਰੂ ਕੀਤੀ ਹੈ ਜ ਜਦੋਂ ਸਾਡੇ ਤਿੰਨ ਬੰਦੇ ਕੈਨੇਡਾ ਦੇ ਵਿੱਚ ਸਿੱਖ ਮਰਵਾਤੇ ਤੇ ਪ੍ਰਾਈਮ ਮਿਨਿਸਟਰ ਟਰੂਡੋ ਟਰੂਡੋ ਨੇ ਆਪਣੀ ਪਾਰਲੀਮੈਂਟ ਆਉਟਵਾਡ ਵਿੱਚ ਕਿਹਾ ਕਿ ਇਹ ਇੰਡੀਆ ਨੇ ਇੱਥੇ ਕਤਲ ਕਰਾਏ ਹੈ ਦੂਸਰੇ ਪਾਸੇ ਅਵਤਾਰ ਸਿੰਘ ਠੰਡੇ ਨੂੰ ਬੇਗਣਾ ਆਦਮੀ ਨੂੰ ਪਰਤਾਣੀਆਂ ਦੇ ਵਿੱਚ ਕਤਲ ਕਰਾਤਾ ਉਹਦੇ ਮਾਤਾ ਜੀ ਮੇਰੇ ਕੋਲੇ ਸੱਚੇ ਪਾਸੇ ਬੈਠੇ ਆ ਫਿਰ ਪਾਕਿਸਤਾਨ ਦੇ ਵਿੱਚ ਫਿਰ ਇਹ ਹਰਕਤ ਕੀਤੀ ਇਸੇ ਜੁੰਡਲੀ ਨੇ ਮੋਦੀ ਦੀ ਜੁੰਡਲੀ ਨੇ ਕਿ ਇੱਥੇ ਵੀ ਰੋਟੇ ਨੂੰ ਵੀ ਬਰਬਾਦਤਾ ਹੋਰ ਵੀ ਬਰਬਾਦਤਾ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਬਰਬਾਦਤਾ ਮੂਸੇਵਾਲਾ ਨੂੰ ਪੰਜਾਬ ਬਰਬਾਦਤਾ ਗੁਰਪ੍ਰੀਤ ਸਿੰਘ ਹਰੀਨਾਉ ਨੂੰ 3/4 ਦੇ ਵਿੱਚ ਮਰਾਤਾ ਸੋ ਮੇਰਾ ਮਤਲਬ ਹੈ ਕਿ ਇੰਡੀਆ ਨੇ ਸ਼ੂਰਤ ਕੀਤੀ ਹੈ ਕਿ ਦੂਜੇ ਮੁਲਕਾਂ ਦੀ ਸੋਵਰਨਿਟੀ ਉਹਦੀ ਬਾਦਸ਼ਾਹੀ ਤੋੜੀ ਹੈ ਤੇ ਹੁਣ ਪਾਕਿਸਤਾਨ ਦਾ ਨਾਂ ਲਾਰੇ ਹੈ ਜੋ ਕਰਕੇ ਪੁਰਾਣੀ ਹਜ਼ਾਰਾਂ ਸਾਲਾਂ ਦੀ ਇਹਨਾਂ ਦੀ ਦੁਸ਼ਮਣੀ ਹੈ ਇੱਕ ਦੂਜੇ ਦੇ ਨਾਲ ਇਹ ਮੋਕੇ 'ਚ ਕੁਝ ਨਹੀਂ ਕਰ ਸਕੇ ਕੋਈ ਜਵਾਬ ਨਹੀਂ ਦੇ ਸਕੇ ਜਦੋਂ ਮੁਹੰਮਦ ਗੋਰੀ ਨੇ ਜਦੋਂ ਮੁਹੰਮਦ ਗਜ਼ਨਵੀ ਨੇ ਸ਼ੋਮਨਾਥ ਦੇ ਮੰਦਿਰ ਲੁੱਟੇ ਐ ਪਰ ਹੁਣ ਜੋ ਕਰਕੇ ਇਨਾਂ ਕੋਲੇ ਤਾਕਤ ਹੈ ਇਹਨਾਂ ਨੇ ਛਾਤੀਆਂ ਕੱਢੀਆਂ ਹੋਈਆਂ ਔਰ ਕਹਿੰਦੇ ਅਸੀਂ ਜੰਗ ਕਰਨਾ ਹੈ ਅਸੀਂ ਕਹਿੰਦੇ ਆ ਨੋ ਵਾਰ ਨੋ ਵਾਰ ਵਾਈਕੁੱਲ ਦੀ ਕਹਾਣੀ ਪੰਜਾਬ ਦੇ ਸਰਹੱਦੀ ਮੈਨੂੰ ਬਾਰਡਰ ਪੈਂਦਾ ਜੇਕਰ ਮਕੂਲ ਤਨਾਪੁਰ ਮੈਂ ਤਾਂ ਪੰਜਾਬ ਦੇ ਲੋਕਾਂ ਦਾ ਕਿ ਪਾਕਿਸਤਾਨ ਨਾਲ ਨਾਲ ਇਹ ਜਿਹੜੀਆਂ ਹੋਂਦ ਵਿੱਚ ਆਈਆਂ ਵਰਤਮਾਨ ਦੀ ਗੱਲ ਕਰੀਏ ਜਾਂ ਉਤੋਂ ਬਾਅਦ ਕਾਲੀ ਨਾਲ ਬਾਦਲੀ ਗੱਲ ਕਰੀਏ ਖਾਲਸਾਤਾਨ ਤੋਂ ਅਜ ਭਗੋੜਾ ਵਾ ਕਿਵੇਂ ਦੇਖਣਾ ਹੁਣ ਉਹਦਾ ਸਾਰਿਆਂ ਨੂੰ ਪਤਾ ਹੈਗਾ ਅੱਜ ਕਾ ਨੂੰ ਐਵੇਂ ਕਿਸੇ ਦੀ ਗੱਲ ਕਰਨੀ ਆ ਸਾਰਾ ਚਿੱਟਾ ਲਿਖਿਆ ਹੋਇਆ ਫੋਟੋਆਂ ਹੈਗੀਆਂ ਜਿਨ੍ਹਾਂ ਨੇ ਇਹ ਇਲਾਨਨਾਮੇ ਤੇ ਉੱਤੇ ਦਸਖਤ ਕੀਤੇ ਇੱਥੇ ਕਾਂਤਕਟ ਸਾਹਿਬ ਤੇ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਕਾਂਤਕਟ ਦੇ ਜਥੇਦਾਰ ਸੀ ਉਹ ਥੱਲੇ ਭੁੰਡੇ ਬੈਠੇ ਐ ਤੇ ਸਾਨੂੰ ਸਾਰਿਆਂ ਨੂੰ ਲਾਈਨ 'ਚ ਖੜਾ ਕੀਤਾ ਤੇ ਬਾਕੀ ਸਾਰੇ ਛੱਡ ਗਏ ਸੀਗੇ ਤੇ ਸਿਰਫ ਸ਼੍ਰੋਮ ਨੇ ਇਕੱਲੇ ਤਲਵਰ ਬਰਸਰ ਉਸ ਇਲਾਨਨਾਮੇ ਤੇ ਅੱਜ ਖੜਾ ਤੇ ਅਸੀਂ ਖੜੇ ਰਹਿ ਕੇ ਅੰਤਨਾ ਪਾਰਟੀ ਪ੍ਰੋਗਰਾਮ ਕੀਤਾ ਜਾ ਰਿਹਾ ਤੁਹਾਡੇ हां ਸਰਨੀ ਵਾਲੇ ਬਾਰਡਰ ਦੇ ਉੱਤੇ ਅਸੀਂ ਤਿੰਨ ਤਰੀਕ ਨੂੰ ਬਾਰਡਰ ਜਿੰਨੇ ਵੀ ਹੈਗੇ ਐ ਸਰਨੀ ਵਾਲਾ ਫਿਰ ਵਾਗਾ ਬਾਰਡਰ ਸੁਲੇਮਾਨ ਕੀ ਬਾਰਡਰ ਇਹਨੂੰ ਖੋਲਣ ਦੇ ਲਈ ਅਸੀਂ ਉੱਥੇ ਇੱਕ ਵੱਡੀ ਕਾਨਫਰੰਸ ਕਰਾਂਗੇ ਜਿਹਦੇ ਵਿੱਚ ਸਾਰੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਸੱਦਦੇ ਐ ਸਾਰਿਆਂ ਨੂੰ ਸੱਦਦੇ ਐ ਤੁਹਾਨੂੰ ਸਾਰਿਆਂ ਨੂੰ ਜੇ ਫਰੋਜ਼ਪੁਰ 3 ਵਜੇ 3 ਤਰੀਕ ਨੂੰ 11 ਵਜੇ ਜ਼ਰੂਰ ਉੱਥੇ ਦਰਸ਼ਨ ਦਿਓ ਜਿਹੜਾ ਕਿ ਅਸੀਂ ਬਤਾ ਪਾਸ ਕਰੀਏ ਕਿ ਬਾਰਡਰ ਖੁੱਲਣ ਜੀ ਦੇ ਨਾਲ ਸਾਡੀਆਂ ਕਣਕਾਂ ਇੱਥੇ 2400 ਰੁਪਏ ਪਰ ਕੁੰਟਲ ਹੈ ਤੇ ਪਾਰ ਛੇ ਜੱਗ ਨੇ ਉੱਥੇ 3600 ਰੁਪਏ ਪਰ ਕੁੰਟਲ ਹੈ ਤੇ ਜਿਹੜੇ ਆਪਣੇ ਖੇਤ ਮਜ਼ਦੂਰ ਹੈ ਜਿਹੜੇ ਆਪਣੇ ਕਿਸਾਨ ਹੈ ਜਿਹੜੇ ਵੇਰ ਸਕਾਰ ਹੈ ਉਹਨਾਂ ਦਾ ਕੁਝ ਬਣੇ ਇੰਡੀਆ ਦੀ ਜੀ ਡੀ ਪੀ 1% ਨਾਲ ਵਧੇਗੀ ਜਿਸ ਨਾਲ 70 ਜਾਂ 80000 ਨੌਕਰੀਆਂ ਹੋਰ ਹੋ ਜਾਣਗੀਆਂ ਤੇ ਜਿਹੜੇ ਠੀਮ ਜਾਂ ਛੱਟਾ ਵੇਚਦੇ ਆ ਇੱਕ ਵਾਰੀ ਨੌਕਰੀਆਂ ਛਾ ਜਾਣਗੇ ਤੇ ਇਹ ਵੀ ਬਲਾਸ ਸਾਡੇ ਕੋਲੋਂ ਲੱਠੂਗੀ ਆ ਜਿਹੜਾ ਛੱਟਾ ਛੱਟਾ ਹੋ ਰਿਹਾ ਤੇ ਕਿਸੇ ਦੇ ਘਰ ਸੁਪਰੀਮ ਕੋਰਟ ਨੇ ਕਿਹਾ ਕਿ ਜੇ ਤੁਹਾਨੂੰ ਸ਼ੱਕ ਹੋਵੇ ਕਿ ਕੋਈ ਕਿਸੇ ਤਰ੍ਹਾਂ ਦੀ ਖਾਪੀ ਕਰਦਾ ਹੈ ਉਹਦਾ ਘਰ ਤੁਸੀਂ ਝਾੜ ਨਹੀਂ ਸਕਦੇ ਹੈਗੇ ਤਾਂ ਮੈਂ ਸਮਝਦਾ ਕਿ ਕਾਨੂੰਨ ਦੇ ਅੰਦਰ ਆਪਾਂ ਨੂੰ ਰਹਿਣਾ ਚਾਹੀਦਾ ਹੈ ਕਾਨੂੰਨ ਨਹੀਂ ਤੋੜਨਾ ਚਾਹੀਦਾ ਇੰਡੀਆ ਨੇ अफ्रीका ਦੇ ਵਿੱਚ ਵੀ ਕਾਨੂੰਨ ਤੋੜਤਾ ਉਥੇ ਜਿਹੜੇ ਸਾਡੇ ਪੰਡੂ ਸਾਹਿਬ ਹੈ ਉਥੇ ਸਾਜ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਜਨੋ ਪਰਵਾਇਆ ਜਾਵੇ ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਸੀ ਉਸਨੇ ਪਹਿਲਾਂ ਹੀ ਪਤਾ ਲੈ ਲਿਆ ਕਿ ਪੰਡੂ ਨੂੰ ਪਰਵਾ ਦੇਣਾ ਤਾਂ ਇੰਟੈਲੀਜੈਂਸ ਨੇ ਅਫਰੀਕਾ ਦੀ ਦੇ ਉਹ ਕੰਦੇ ਫੜ ਲਏ ਔਰ ਇੰਡੀਆ ਨੂੰ ਵੀ ਬਣਾਤਾ ਕਿ ਤੁਸੀਂ ਇਹ ਸਾਜ਼ਿਸ਼ ਕੀਤੀ ਸੀਗੀ ਸੋ ਮੈਂ ਸਮਝਦਾ ਇਸ ਸਾਰੀ ਸ਼ੈਤਾਨੀ ਦੀ ਜੜ੍ਹ ਇੰਡੀਆ ਤੋਂ ਸ਼ੁਰੂ ਹੁੰਦੀ ਹੈ ਨਾ ਕਿ ਹੋਰ ਕਿਸੇ ਮੁਲਕ ਤੋਂ ਕੋਪਰੇਟ ਨਹੀਂ ਕਰਾਂਗੇ ਅਸੀਂ جنگ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਸਾਡੇ ਹਲਕੇ ਦੇ ਵਿੱਚ ਜੰਗ ਨਾ ਲੱਗੇ ਜਿਹੜੇ ਤੇਜ ਹੈਗੇ ਹੈ جنگ ਦੇ ਉਹ ਹੈਗੇ ਗੁਜਰਾਤੀ ਅਮਰਸ਼ਾ ਜੀ ਤੇ ਮੋਦੀ ਤੇ ਗੁਜਰਾਤ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਇਹ ਜੰਗ ਉੱਥੇ ਸ਼ੁਰੂ ਹੋਏ ਤੇ ਉੱਥੇ ਹੀ ਇਹਦਾ ਖਾਤਮਾ ਹੋਵੇ ਸਾਡਾ ਇਹਦੇ ਨਾਲ ਕੋਈ ਤਲਕ ਨਹੀਂ ਹੈ ਮਾਣ ਦੇ ਕਿ 25 ਤੇ ਉਹਨਾਂ ਦੇ ਨਾਂ ਵੀ ਸਾਹਮਣੇ ਆਇਆ ਕਿ ਲੋਕਾਂ ਦੇ ਮਨਾਂ ਵਿੱਚ ਇਹ ਹੈ ਕਿ ਇੱਕ ਧਿਰ ਨੂੰ ਹੀ ਅਕਾਦ ਤੋਂ ਮਾਨਤਾ ਮਿਲੀ ਪਰ ਉਹਨਾਂ ਨੇ ਕਹਿੰਦਿਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਉਨੀ ਹੀ ਬਰਾਬਰ ਮਾਨਤਾ ਮੈਂ ਬਹੁਤ ਸ਼ੁਕਰੀਆ ਕਰਦਾ ਹਾਂ ਹਾਲ ਤੱਕ ਸਾਹਿਬ ਦੇ ਕਿਉਂ ਕਰ ਕੈਂਡਾ ਦੇ ਹੋ ਆਪਣਾ ਲਈ ਇਹ ਅਕਾਲੀ ਦਲ ਅੰਮ੍ਰਿਤਸਰ ਸੁਰਜੀਤ ਹੋਇਆ ਤੇ ਉਦੋਂ ਸਿੱਧਾ ਸਾਹ ਭਾਈ ਮਨਜੀਤ ਸਿੰਘ ਸੀ ਅੱਜ ਇਹ ਸਿੰਘ ਸਾਹਿਬ ਲਿਖੇ ਬਹੁਤ ਬੰਡਾ ਦਾ ਧੰਨਵਾਦ ਅੱਜ ਸਾਨੂੰ ਬੜੀ ਖੁਸ਼ੀ ਹੈ ਕਾਂਦੀਡਲ ਅੰਮ੍ਰਿਤਸਰ ਨੂੰ ਸਾਰੇ ਪੰਥ ਨੂੰ ਕਿ ਅੱਜ ਦੇ ਦਿਨ ਕਾਂਦੀਡਲ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੇ ਦੇ ਸੰਤ ਸਾਹਿਬ ਭਾਈ ਮਿੰਨਜੀਤ ਸਿੰਘ ਜੋ ਉਸ ਟਾਈਮ ਦੇ ਅਕਾਲ ਤਖਤ ਦੇ ਜਸਵੰਤ ਸਾਹਿਬ ਸੀ ਉਹਨਾਂ ਨੇ ਇਸ ਪਾਰਟੀ ਦਾ ਐਲਾਨ ਕੀਤਾ ਸੀ ਔਰ ਸਾਨੂੰ ਅੰਮ੍ਰਿਤਸਰ ਰਣਨਾਮਾ ਦਿੱਤਾ ਗਿਆ ਪੋਸਟ 19 ਤੋਂ ਲੈ ਕੇ ਅੱਜ ਤੱਕ ਅਸੀਂ ਪੰਥ ਦੀ ਨਿਰਪੱਖਤਾ ਦੇ ਨਾਲ ਸੇਵਾ ਕਰਦੇ ਆਏ ਹਾਂ ਔਰ ਹਰੇਕ ਜਿਹੜੀ ਦੁਰਘਟਨਾ ਵਰਤੀ ਹੈ ਉਹਦੇ ਵਿੱਚ ਸਾਡਾ ਸਾਥ ਰਿਹਾ ਹੈ ਬੇਸ਼ੱਕ ਮੁਸਲਮਾਨਾਂ ਦੀ ਬਹੁਰੀ ਮਸਤ ਹੋਵੇ ਬੇਸ਼ੱਕ ਆਦਿਵਾਸੀਆਂ ਦਾ ਉੱਤੇ ਕਤਲ ਆਮ ਹੋਵੇ ਕੋਈ ਵੀ ਕਸ਼ਮੀਰ ਦੇ ਵਿੱਚ ਵਾਪਰਿਆ ਹੋਇਆ ਹੈ ਅਸੀਂ ਉੱਥੇ ਆਪਣੀ ਹਾਜ਼ਰੀ ਭਰੀ ਹੈ ਸੋ ਸਾਨੂੰ ਬਹੁਤ ਫਖਰ ਹੈ ਕਿ ਅਕਾਲੀ ਦਲ ਆਮਰ ਸਾਹਿਬ ਅੱਜ ਇੰਨੇ ਸਾਲਾਂ ਤੋਂ ਸੁਲਜੀਤ ਹੈ ਤੇ ਜਿਹੜੀ ਸੋਚ ਸੰਜੇ ਸਿੰਘ ਢੰਡਾ ਵਾਲੇ ਨੇ ਸਾਨੂੰ ਦਿੱਤੀ ਸੀ ਉਸ ਸੋਚ ਦੇ ਉੱਤੇ ਖਾਲਸਾਣ ਤੇ ਅਸੀਂ ਚੱਲ ਰਹੇ ਹਾਂ ਅੱਜ ਫੇਰ ਪੁਸ਼ ਬਜਾ ਕਰਕੇ ਬੱਦਲ ਛਾਏ ਹੋਏ ਆ ਜੰਗ ਦੇ پاکستان ਤੇ ਇੰਡੀਆ ਦੇ ਇਹ ਜਿਹਨੇ ਬੱਦਲ ਐ ਇਹ ਪਾਕਿਸਤਾਨ ਤੇ ਇੰਡੀਆ ਦੇ ਨਹੀਂ ਐ ਇਹ ਹੈ ਕਿ ਇਹ ਹੈ ਕਿ પ્રાਣੀ ਦੁਸ਼ਮਣੀ ਜੋ ਹਿੰਦੂ ਤੇ ਮੁਸਲਮਾਨ ਦੀ ਹੈ ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਐ ਅਸੀਂ ਨਹੀਂ ਸਮਝਦੇ ਕਿ ਇਹਨਾਂ ਦੋਨੋਂ ਫਿਰਕਿਆਂ ਦੀ ਦੁਸ਼ਮਣੀ ਕਰਕੇ ਸ਼੍ਰੋਮਣੀ ਕਾਲੀਕਨ ਅੰਮ੍ਰਿਤ ਸਰ ਤੇ ਸਿੱਖਾਂ ਦਾ ਨਕਸਾਨ ਹੋਵੇ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਕਿ ਨਾ ਸੇ ਹਿੰਦੂ ਹੈ ਨਾ ਸੇ ਮੁਸਲਮਾਨ ਸੋ ਤੀਜੀ ਕੌਮ ਸੇ ਤੀਜਾ ਮੰਦਰ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਥਾਪਿਤ ਕਰਤਾ ਅੱਜ ਅਸੀਂ ਉਸ ਦੇ ਲਾਣਨਾਵੇਂ ਦੇ ਉੱਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਹਾਜ਼ਰ ਹੋਏ ਆ ਜਿਹੜੀ ਦੁਰਘਟਨਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਈ ਹੈ ਉਹਦੀ ਅਸੀਂ ਨਿੰਦਿਆ ਕਰਦੇ ਹਾਂ ਪਰ ਜਿਵੇਂ ਮੋਦੀ ਤੇ ਬੀਜੇਪੀ ਤੇ ਆਰਸ ਇਸ ਇਹ ਸਾਰੇ ਸੈਂਟਰ ਦੀਆਂ ਪਾਰਟੀਆਂ ਇੱਕ ਹੋ ਕੇ ਕਹਿੰਦੀ ਹੈ ਕਿ ਅਸੀਂ ਜੰਗ ਲਾਉਣਾ ਹੈ ਪਾਕਿਸਤਾਨ ਦੇ ਖਿਲਾਫ ਪਰ ਪਾਕਿਸਤਾਨ ਦੇ ਖਿਲਾਫ ਅਜੇ ਤੱਕ ਕੋਈ ਸਬੂਤ ਪੈਦਾ ਨਹੀਂ ਹੋਇਆ ਜਿੰਨੀਆਂ ਵੀ ਇੰਟੈਲੀਜੈਂਸ এজੰਸੀਆਂ ਇੰਡੀਆ ਦੀ ਹੈ ਕਿ ਹੈ ਰੋ ਆਈਪੀ ED CPI NIA BSF CRP CISF ITBP ਪੰਜਾਬ ਪੁਲਿਸ ਰੋਜ਼ ਪਾਕਿਸਤਾਨ ਤੋਂ ਬੰਦੇ ਫੜਦੀ ਹੈ ਕਸ਼ਮੀਰ ਦੀ ਪੁਲਿਸ ਰੋਜ਼ ਬੰਦੇ ਫੜਦੀ ਹੈ ਪਾਕਿਸਤਾਨ ਤੋਂ ਪਰ ਅਜੇ ਤੱਕ ਸਰਕਾਰ ਦੇ ਹੱਥ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਇਹ ਦੁਰਘਟਨਾ ਪਾਕਿਸਤਾਨ ਨੇ ਕਰਾਈ ਹੈ ਤੇ ਸਾਨੂੰ ਮੱਲੋ ਮੱਲੀ ਸਿੱਖਾਂ ਨੂੰ ਇਹਨਾਂ ਦੋਨੋਂ ਕਾਮਾਂ ਦੀ ਲੜਾਈ ਦੇ ਵਿੱਚ ਬਸ ਜਾ ਰਹੇ ਹੈ ਅਸੀਂ ਜੰਗ ਬਿਲਕੁਲ ਨਹੀਂ ਚਾਹੁੰਦੇ ਜੋ ਕਰਕੇ ਜੰਗ ਹੁੰਦਾ ਜਦੋਂ ਤੁਹਾਡੀ ਨੁਮਾਇੰਦਗੀ ਹੁੰਦੀ ਹੈ ਸਲਾਹਤ ਵਿੱਚ ਸਿੱਖਾਂ ਦੀ ਸਲਾਹ ਬਿਲਕੁਲ ਮੋਦੀ ਭਾਜਪਾ ਆਰਐਸਐਸ ਨੇ ਨਹੀਂ ਲਈ ਜਿਹੜੀ ਪ੍ਰਾਈਮ ਮਿਨਿਸਟਰ ਮੋਦੀ ਦੀ ਸਕਿਉਰਿਟੀ ਕਮੇਟੀ ਹੈ ਉਹਦੇ ਵਿੱਚ ਕੋਈ ਵੀ ਸਿੱਖ ਨੰਬਰ ਮੈਂਦਾ ਨਹੀਂ ਹੈ ਤੇ ਜਦੋਂ ਬ੍ਰਿਟਾਨੀਆ ਨੇ ਕਬਜ਼ਾ ਅਮਰੀਕਾ ਦੇ ਉੱਤੇ ਕੀਤਾ ਹੋਇਆ ਸੀਗਾ ਅਮਰੀਕਨਾਂ ਨੇ ਕਿਹਾ ਕਿ ਨੋ ਰੈਪਰਿਜ਼ੈਂਟੇਸ਼ਨ ਦਾ ਨੋ ਟੈਕਸੇਸ਼ਨ ਵਿਦਾਊਟ ਰੈਪਰਿਜ਼ੈਂਟੇਸ਼ਨ ਕਿ ਅਸੀਂ ਟੈਕਸ ਨਹੀਂ ਦੇਵਾਂਗੇ ਜਿੰਨਾ ਸਿਰ ਸਾਡੀ ਨੁਮਾਇੰਦਗੀ ਨਹੀਂ ਹੋਊਗੀ ਜੀ ਦਾ ਮਤਲਬ ਹੈ ਕਿ ਹਰੇਕ ਕੌਮ ਦਾ ਹੱਕ ਹੁੰਦਾ ਹੈ ਕਿ ਉਹ ਨੁਮਾਇੰਦਗੀ ਦੇ ਨਾਲ ਆਪਣੀ ਹਾਂ ਕਰੇ ਸਾਡੀ ਐਸ.ਸੀ.ਪੀ.ਸੀ. ਦੀਆਂ ਇਲੈਕਸ਼ਨਾਂ